ਇਹ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਹਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀਰਾਂ ਨੂੰ ੱੱੱਕੇ ਮਾਰੋ ਤੇ ਪਰੇ ਸਿੱਟੋ ਵੀਰ ਲਾਗੇ ਟੋਨੇ ਐ ਇਸ ਕਰਕੇ ਤੂੰ ਇੱਕ ਪਾਸੇ ਐਮਪੀ ਬਣ ਨੂੰ ਫਿਰਦਾ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾ ਵਗੂ ਜੇ ਤੇਰੇ ਚਾਰ ਖਾਤੇ ਬਾਹਰ ਆ ਕੇ ਸਾਡੇ ਨਾਲ ਗੱਲ ਕਰ ਅਸੀਂ ਕੂਜਣ ਬਾਜ ਕਰਨੇ ਆਏ ਗਏ ਅਸੀਂ ਸ਼ਤਮਈ ਕੇ ਆਵਾ ਧੱਕ ਨਾਲ ਆਏ ਆ ਬਾਕੀ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ ਅਰੇ ਪ੍ਰਸ਼ਾਸਨ ਦਾ ਆਪਣਾ ਹੀ ਆ ਕਿਸਾਨ ਦੋਸਤ ਸਾਰਿਆਂ ਨੂੰ ਬੇਨਤੀ ਹੈ ਪਹਿਲਾਂ ਇਹ ਗੱਲ ਦੱਸੀ ਸੀ ਤੁਹਾਨੂੰ ਆਪਾਂ 13 ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੇ ਆਗਰਾ ਦੀ ਰਾਜਧਾਨੀ ਦੇ ਵੱਲ ਭਾਜਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 30 ਦਿਨ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਸ਼ਾਂਤਮਈ ਪੀਸਫੁਲੀ ਰਹੂਗਾ ਸਾਡੇ ਹੱਥ ਵਾਂ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ ਹੈ ਪ੍ਰਸ਼ਾਸਨ ਇਹ ਆਪ ਦੀ ਡਿਊਟੀ ਕਰ ਰਿਹਾ ਹੈ ਆਪਾਂ ਆਪ ਦੀ ਡਿਊਟੀ ਕਰ ਲਈ ਹੈ ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ ਸੋ ਬੇਨਤੀ ਸਾਡੀ ਸੋ ਬੇਨਤੀ ਇਹ ਹੈ ਪ੍ਰਸ਼ਾਸਨ ਵਾਲੇ ਭਰਾਵੋ ਪੰਜਾਬ ਵਾਲਿਓ ਤੁਸੀਂ ਸਾਡੇ ਭੈਣ ਭਰਾਓ ਸਾਡੇ ਭੈਣ ਭਰਾ ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਆ ਆਪਦੀ ਜ਼ਮੀਰ ਤੋਂ ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ ਸਾਡਾ ਕੀ ਮਤਲਬ ਹੈ ਇਸ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ ਇਹ ਤੁਸੀਂ ਜਿਹੜਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੋਈ ਹੈ ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ ਆਪ ਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨੋ ਸਾਨੂੰ ਵੋਟਾਂ ਦਿਓ ਅਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਸ਼ਾਂ ਲਾਗੂ ਕਰ ਦਾਂਗੇ ਇਹ 2014 ਦੀਆਂ ਗੱਲਾਂ ਹਨ ਔਰ ਇਹਨਾਂ ਦੇ ਮਜੂਤਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕਰ ਦੇਣਗੇ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ ਬੀਜਪੀ ਦਾ ਮਜੂਤਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ ਉਸ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ ਕਿਸਾਨੋ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਨੂੰ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ ਸਾਡਾ ਰਾਈਟ ਹੈ ਸਾਡਾ ਅਧਿਕਾਰ ਹੈ ਸਰਕਾਰ 10 ਸਾਲ ਬੀਤ ਗਈ ਸਾਡੇ ਨਾਲ ਵਕ ਵਕ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਹ ਜਾਦ ਕਰਵਾਉਣ ਲਈ ਅਸੀਂ ਦਿੱਲੀ ਆਪਦੀ ਰਾਜਧਾਨੀ ਵੱਲ ਚੱਲੇ ਸੀ ਪ੍ਰਸ਼ਾਸਨ ਵਾਲਿਓ ਧਿਆਨ ਦਿਓ ਆਪ ਦੇ ਅੰਦਰੋਂ ਆਵਾਜ਼ ਸੁਣੇ ਅਸੀਂ ਆਪਦੀ ਰਾਜ ਤੁਹਾਡੇ 3 ਪੁੱਤ ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ ਉੱਥੇ ਸਾਡੇ ਭਾਜਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਲਪ ਵੱਧ ਪਤਾ ਹੈ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ 3 ਪੁੱਤਾਂ ਤੇ ਵਰਤਿਆ ਗਿਆ ਸ਼ਾਇਦ ਜਦੋਂ ਕਮਾਂਡੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ ਸੰਕੜੇ ਕਿਸਾਨਾਂ ਦੀ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ ਕਿਸਾਨ ਅੱਖਾਂ ਤੋਂ ਅੰਨੇ ਕਰਤੇ ਆ ਬਠੰਡੇ ਦਾ ਵੱਲੋਂ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ ਹੈ ਸਿਰਚ ਗੋਲੀ ਮਾਰ ਕੇ ਸ਼ਹੀਦ ਕੀਤਾ ਮਿੱਟੀ ਵਿੱਚ ਰਲਾਇਆ ਖਾਕ ਬਣਾਈ ਆ ਉਹਦੀ ਅੱਜੇ ਵੋਟਾਂ ਮੰਗਣ ਸਾਥਾ ਅੱਜ ਸਾਡੇ ਕੋਲੇ ਸੱਖਾਂ ਚ ਸਾਡੇ ਪਿੰਡਾਂ ਸਾਡੇ ਸ਼ਹਿਰਾਂ ਚ ਆਉਣੇ ਹੈ ਅਸੀਂ ਕੀ ਚਾਹੁੰਨੇ ਸਾਡੇ ਕੋਲੇ ਕੋਈ ਗੋਲਾ ਵਿਰੋਧ ਨਹੀਂ ਸਾਡੇ ਕੋਲੇ ਕੋਈ ਇਹੋ ਜੀ ਚੀਜ਼ ਨਹੀਂ ਅਸੀਂ ਚਾਹੁੰਨੇ ਆ ਸਾਡੇ ਨਾਲ ਬੈਠ ਕੇ ਗੱਲ ਕਰੇ ਇੱਥੇ ਆ ਕੇ ਗੱਲ ਕਰੇ ਕੀ ਕਸੂਰ ਸੀ ਸਾਡਾ ਕੀ ਤੁਸੀਂ ਮੰਨ ਨਹੀਂ ਇਹ ਗੱਲ ਜੇ ਤੇ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਫਾਰਸ਼ਾਂ ਨੂੰ ਲਾਗੂ ਕਰਾਂਗੇ ਕਿ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਦ ਬਿੱਲ ਨੂੰ ਖਤਮ ਕਰਾਂਗੇ ਅੱਜ ਅੱਜ ਭਰਾਵੋ ਜੇ ਸਾਨੂੰ ਪ੍ਰਸ਼ਾਸਨ ਵਾਲਿਓ ਜੇ ਸਾਨੂੰ ਸਾਡੀ ਰਾਜਧਾਨੀ ਚ ਜਾਣ ਦਾ ਅਧਿਕਾਰ ਨਹੀਂ ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਪੜਨ ਸਮੇ ਸਾਡੀ ਛਾਤੀ ਚ ਗੋਲੀਆਂ ਮਾਰਨਗੇ ਇਹ ਲੋਕ ਸਾਡੇ ਸਿਰ ਪਾੜਨਗੇ ਸਾਡੇ ਲੱਖਾਂ ਰੁਪਈਆ ਦਾ ਟਰੈਕਟਰ ਅਸੀਂ ਗਏ ਆ ਸਾਡੇ ਨਾਲ ਨੇਫਟ ਲੋ ਜਿਹੜਾ ਨਿਫਟਣਾ ਹੈ ਸਾਡੇ ਮੁੰਡੇ ਮਾਰਦੇ ਤੁਸੀਂ ਜ਼ਖਮੀ ਕਰਦੇ ਨੇਫਟ ਲੋ ਹੋਰ ਨੇਫਟ ਲੋ ਜੇ ਤੁਹਾਡਾ ਢਿੱਡ ਨਹੀਂ ਭਰਿਆ ਸਾਡਾ ਲੱਖਾਂ ਰੁਪਈਆ ਦਾ ਖੜਾ ਸ਼ਰਮਾਇਆ ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਭੰਨੇ ਅੱਗ ਲਾਤੀ ਗੱਡੀਆਂ ਭੰਨਤੀਆਂ ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ ਟਰੈਕਟਰ ਭੰਨਤੇ ਦੱਸੋ ਸਾਡਾ ਕਸੂਰ ਕੀ ਸੀ ਬਣਾਓਗੇ ਤਾਂ ਤੁਸੀਂ ਬਣਾਓਗੇ ਅਸੀਂ ਨਹੀਂ ਬਣਾਉਣਾ ਚਾਹੁੰਦੇ ਸਾਡੇ ਕੋਲੇ ਇੱਥੇ ਆਵੇ ਜਿਹੜਾ ਇਥੋਂ ਦਾ ਕੈਂਡੀਡੇਟ ਹੰਸ ਰਾਜ ਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਹਰੇ ਉਹ ਟਾਸਰਾ ਲਿਆ ਜਾ ਰਿਹਾ ਹੈ ਵੀਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਫਿਰ ਭਰਾਵੋ ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ ਉਥੇ ਮਾਰਤੇ ਸਾਡੇ ਨੌਜਵਾਨ ਇੱਕ ਤਾਂ ਸਾਨੂੰ ਇੱਥੇ ਮਾਰ ਦਿਓਗੇ ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜਾਊ ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ ਸਾਡਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਆਪਾਂ ਦਾ ਸ਼ਾਂਤ ਵੀ ਪ੍ਰੋਟੈਸਟ ਰੱਖਣਾ ਹੈ। ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜਿਆ ਹੈ। ਇਹਨਾਂ ਨੇ ਗੋਲੀਆਂ ਮਾਰੀਆਂ। ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜਬਰ। ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਆ। ਤੇ ਆਉਣ ਵਾਲੇ ਹਲੇ 2 ਮਹੀਨੇ ਇਲੈਕਸ਼ਨ ਦੇ ਵਿੱਚ ਆ। ਉਹ ਵੀ ਇਹਨਾਂ ਦੇ ਸਾਹਮਣੇ ਆ। ਕੋਈ ਗੱਲ ਨਹੀਂ ਅੰਦਰ ਵੜ ਗਿਆ। ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ। ਅਸੀਂ ਇੱਥੇ ਬੈਠੇ ਆ। ਹੁਣ ਫਿਰ ਬਾਹਰ ਤਾਂ ਕੱਢਣਾ ਪਊਗਾ। ਕਰ ਆਏ ਆਏ ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ ਹਾਂ ਜ਼ਿੰਮੇਵਾਰ ਅਧਿਕਾਰੀ ਹਣ ਤੇ ਇੱਥੋਂ ਕੱਢ ਲਾਂਗੇ ਇੱਥੋਂ ਕੱਢ ਲਾਂਗੇ ਫਿਰ ਪਿੰਡਾਂ 'ਚ ਨਹੀਂ ਆਉਣਾ ਪਿੰਡਾਂ 'ਚ ਤਾਂ ਆਊਗਾ ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ ਦੋ ਬੰਦੇ ਚਾਰ ਚਾਰ ਆਇਆ ਹੈ ਫਿਰ ਤਾਂ ਬੀਬੀਆਂ ਵੀ ਹੋਣਗੀਆਂ ਫਿਰ ਤਾਂ ਬੱਚੇ ਵੀ ਹੋਣਗੇ ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ ਫਿਰ ਪਿੰਡਾਂ ਚ ਕੀ ਕਰੋਗੇ ਲੋਇਸ ਕਰਕੇ ਮੇਰੇ ਵੀਰੋ ਸਾਡੀ ਬੇਨਤੀ ਇਹ ਹੈ ਵੀ ਇਹ ਜਿਹੇ ਬਿਹੇਵ ਕਰਨੇ ਸਾਡੇ ਨਾਲ ਬੰਦ ਕਰ ਦਿਓ ਸਾਡੇ ਨਾਲ ਗੱਲ ਕਰੇ ਵਿਚਾਰਦਾ ਸੀ ਵਿਚਾਰ ਦਾ ਗੋਲਾ ਸਿੱਟਣਾ ਅੱਜ ਸਵਾਲਾਂ ਦੇ ਗੋਲੇ ਸਿੱਟਨੇ ਅੱਜ ਇੱਥੇ ਖੜ ਕੇ ਸਾਹਮਣੇ ਲਿਆਓ ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ ਸਾਡੀ ਗੱਲ ਦਾ ਜਵਾਬ ਦੇਵੇ ਅਸੀਂ ਇੱਥੋਂ ਗੋਲਾ ਸਿੱਟਾਂਗੇ ਸਾਡਾ ਨਾਕਾ ਲੱਗ ਚੁੱਕਿਆ ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ ਇਹਨਾਂ ਨੇ ਤਾਂ ਗੋਲੀਆਂ ਚਲਾਇਆਂ ਨਾ ਸਾਡੀਆਂ ਛਾਤੀਆਂ ਪਾੜਨ ਵਾਲੀਆਂ ਉਹ ਸਾਡੇ ਕੋਲੇ ਕੁਝ ਨਹੀਂ ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਆ ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ ਉਹ ਲਿਆਓ ਖੜਾਓ ਇੱਥੇ ਮਹਿਕ ਦਿਓ ਤੇ ਜਵਾਬ ਦੇਵੇ ਸਾਡੀ ਗੱਲ ਦਾ ਫੇਰ ਜਾਵੇ ਇੱਥੋਂ ਸੁਰਖਰੂ ਹੋ ਕੇ ਮਰਨ ਇਹਦੇ ਜਿਹੜੇ ਨਤੀਜੇ ਆ ਇਹ ਚੰਗੇ ਨਹੀਂ ਹੋਣੇ ਜਿਸ ਤਰ੍ਹਾਂ ਤੁਸੀਂ ਇਹ ਵਿਵਹਾਰ ਕਰ ਰਹੇ ਆ ਸਾਡੇ ਨਾਲ ਅਸੀਂ ਇਸ ਪਾਸੇ ਨਾ ਗਏ ਨਾ ਜਾਣਾ ਚਾਹੁੰਦੇ ਲੋ ਤੁਸੀਂ ਮੇਰੀ ਸਾਡੇ ਭਰਾਵਾਂ ਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਹੱਥ ਬੰਨ ਕੇ ਫੇਰ ਬੇਨਤੀ ਹੈ ਆਪਾਂ ਜਿਹਾਂ ਮਾਹੌਲ ਬਿਲਕੁਲ ਨਹੀਂ ਬਣ ਦੇਣਾ ਵੀ ਜਿਹੜਾ ਕੋਈ ਆਪਾਂ ਨੂੰ ਦੋਸ਼ੀ ਕਰੇ ਅੱਜ ਤੱਕ ਜਦੋਂ ਦੇ ਤੁਸੀਂ ਸੰਘਰਸ਼ ਲੜ ਰਹੇ ਹੋ ਸਰਕਾਰ ਕਪਰੇਚ ਹੈ ਸਰਕਾਰ ਦੋਸ਼ੀ ਹੈ ਤੁਸੀਂ ਆਪਦੇ ਹੱਕ ਮੰਗਣ ਵਾਲੇ ਲੋਕ ਆਪ ਦਾ ਸ਼ੰਗਾਰਛ ਲਈ ਚਿੱਟੇ ਦੁੱਧ ਵਰਗੇ ਸੱਚੇ ਹੋ ਕਿਉਂ ਕਿਉਂਕਿ ਤੁਸੀਂ ਡਿਸਪੀਸਪਲਨ ਆਪਦਾ ਅਨੁਸ਼ਾਸਨ ਨਹੀਂ ਪੰਗ ਹੋਣ ਦਿੱਤਾ ਤੇ ਆਪਾਂ ਉੱਥੇ ਡਿਸਪੀਸਪਲਨ ਅਨੁਸ਼ਾਸਨ ਆਪਦਾ ਬਰਕਰਾਰ ਰੱਖਣਾ ਆਪਾਂ ਇੱਥੇ ਕਿਸੇ ਅਧਿਕਾਰੀ ਨਾਲ ਨਹੀਂ ਖੇਪਣਾ ਸਾਡੇ ਨਾਲ ਆਵੇ ਸਵਾਲਾਂ ਦੇ ਸਾਡੇ ਜਵਾਬ ਦੇਵੇ ਇੱਥੇ ਖੜਕੇ ਅਸੀਂ ਅੱਥੇ ਮੈਕ ਦੇ ਦਿਓ ਉੱਥੇ ਖੜਾ ਤੁੱਪਿਆ ਦਾ ਮੈਂ ਤਾਂ ਫਕੀਰ ਐ ਮੈਂ ਤਾਂ ਗੱਲ ਵਿਹੁਣੀ ਸੀ ਮੈਂ ਤਾਂ ਇੱਕ ਕਰੀ ਐਮਪੀ ਬਣਨਾ ਸੀ ਆਹ ਦਿਖਾਏ ਸਵਾਦ ਆ ਦਿਖਾਈਏ ਸਵਾਲਾਂ ਦਾ ਭਜਦਾ ਕਿਉਂ ਏ ਆ ਲੋਕ ਕੀ ਹੈ ਆ ਪਬਲਿਕ ਹੀ ਹੈ ਜਿਹਦੀਆਂ ਵੋਟਾਂ ਲੈਣੀਆਂ ਹੁਣ ਭਜਦਾ ਕਿਉਂ ਅੰਦਰ ਘਰ ਵਰਦਾ ਆ ਫਿਰ ਵੇਖੀ ਆ ਕਿੱਡੇ ਕਫਕੀਰੀ ਹੈ ਆ ਫਿਰ ਦੇਖੀ ਆ ਗੱਲ ਵਿਹਾਉਣ ਦੇ ਨਤੀਜੇ ਕੀ ਹੈ ਇਹ ਤੇਰਾ ਫਰੀਦਕੋਟ ਚ ਪੇਚਾ ਪਹਿਲੀ ਵਾਰੀ ਪਿਆ ਸੋਇਸ ਕਰਕੇ ਬੇਨਤੀ ਹੈ ਜੀ ਇੱਥੇ ਆ ਜੇ ਲੋਕਾਂ ਦਾ ਲੀਡਰ ਬਣਨਾ ਚਾਹੁੰਦਾ ਤਾਂ ਇੱਥੇ ਆ ਵਿਚਾਲੇ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ